ਹੁਣ ਤਾਂ ਭਾਰੀ ਹੁੰਦੀ ਲੱਤ।
ਕਿੱਥੇ ਤੂੰ ਆ ਕੇ ਤਾਂ ਖੜਿਆ ਨਹੀਂ ਹਲੇ ਪਤੰਦਰਾ, ਪੀ ਕੇ ਦੋ ਕਿਲੋ ਚਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰਾਤ ਦੇ ਗਾਜੇ ਮਾਜੇ ਹੁੰਦੇ ਆਉਂਦੇ ਸੀ ਇਧਰੋਂ, ਤੇ ਹੁਣ ਛਿੜਕਾ ਛੰਬਾ ਜਿਹਾ ਹੋ ਕੇ ਹਟਿਆ ਹੁਣੀ, ਤੇ ਹਲੇ ਤੇਜ਼ ਹਵਾ ਤੇ ਬੱਦਲ ਜਾਰੀ ਆ। ਤੇ ਇਧਰੋਂ ਚੜ੍ਹਦੇ ਸੂਰਜ ਦਾ ਸੋਹਣਾ ਜਿਹਾ ਨਜ਼ਾਰਾ, ਪਰ ਇਧਰੋਂ ਵੇਖ ਕੇ ਐ ਲੱਗਦਾ ਕਿ ਕੰਮ ਖੜਾਈ ਜਾਂਦਾ ਰੱਬ ਇਸ ਵਾਰ, ਹਾੜੀ ਮਸਾਂ ਹੀ ਸਿਰੇ ਚੜਨ ਦਊਗਾ। ਤੇ ਬਾਬੇ ਦੀ ਸਪੀਕਰ ਚੋਂ ਆਉਂਦੀ ਹੋਈ ਆਵਾਜ਼, ਪਿਆਰੇ ਬੋਲ ਪੈਂਦੇ ਹੋਏ ਕੰਨਾਂ 'ਚ, ਤੇ ਦਾਸ ਆਪਣੀ gym ਦੀ ਡਿਊਟੀ ਤੇ ਹਾਜ਼ਰ ਨੇ। gym ਟਾਊਨ ਸੂਰਤੀਆ ਆਪਣਾ ਪਿੰਡ। ਤੇ ਚਾ ਚਾ
ਚਾ ਬਈ ਯਾਰ ਸਾਡਾ ਵਲੌਗ ਬਣਾਉਣੀ ਤੇ ਬਈ ਯਾਰ ਡੋਲੇ ਵੱਡੇ ਚੈੱਕ ਕਰੀ ਬਈ ਮਾੜਾ ਜਿਹਾ ਲੈਵੇ ਕੈਮਰਾ
ਸੋਡਾ ਵਲੌਗ ਬਣਾ ਦਿੰਨੇ ਆ। ਆ ਗਿਆ ਆ ਲਵੇ, ਆ ਗਿਆ ਤੂੰ ਤੂੰ ਮੰਨ ਤਾਂ। ਵਾਹ ਯਾਰ, ਕਿਆ ਬਾਤ ਆ। ਆਹ ਫੋਟੋ ਤੇਰੀ ਆ ਬਈ, ਅਸਲੇ ਲੱਗੀ ਜਿਹੜੀ ਇੱਧਰ?
ਹੈ।
ਆਹ ਫੋਟੋ ਤੇਰੀ ਆ ਜਿਹੜੀ ਇੱਧਰ ਲੱਗੀ ਹੋਈ ਆ?
ਇਹ ਬਈ ਮੈਂ ਦੋ ਸਾਲ ਪਹਿਲਾਂ ਸੀ, ਉਸ ਤੋਂ ਬਾਅਦ ਮੈਂ ਆਪਰੇਸ਼ਨ ਕਰਾ ਲਿਆ ਨੱਕ ਦਾ, ਬੋਡੀ ਸਾਰੀ ਡਾਊਨ ਹੋ ਗਈ ਹੈ।
ਠੀਕ,
ਮੋਟਰਸਾਈਕਲ ਆਪਣਾ ਸਾਮਾ ਖੜਾ ਹੈ, ਉਹ ਖੜਾ ਪਰਲੇ ਪਾਸੇ ਆਪਣਾ, ਠੀਕ ਆ।
ਹਾਂ, ਅੱਛਾ
ਤੇ ਬਾਕੀ ਚਲੋ ਕੋਈ ਨਹੀਂ, ਫਿਰ ਮਿਲਦੇ।
ਚੱਲ ਆ gym, ਕੋਈ ਨਾ ਆਉਣਾ ਮੈਂ ਆਉਣਾ ਆਉਣਾ।
ਮੈਂ ਸੈੱਟ ਲਾ ਕੇ ਆਉਣਾ।
ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਗਿਆਰਾਂ ਵਿਸਾਖ, ਤੇਈ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ, ਮੰਗਲਵਾਰ ਦਾ ਦਿਨ, ਸਮਾਂ ਸਵੇਰੇ ਦੇ ਸਵਾ ਕੁ ਛੇ ਵਜੇ ਦਾ ਹੋਇਆ। ਤੇ ਫਿਲਹਾਲ ਮੌਸਮ ਦੇਖਣ ਨਿਕਲਿਆ ਸੀ ਬਾਹਰ ਥੋੜਾ ਟਾਈਮ ਪਹਿਲਾਂ, ਕਣੀਆਂ ਵਰੀ ਜਾਂਦੀਆਂ ਸੀ ਵਾਹਵਾ। ਫਿਲਹਾਲ ਤਾਂ ਐਂ ਲੱਗਦਾ ਗਾ ਥੋੜੀ ਜਿਹੀ ਖੈਰ ਸੁੱਖ ਸ਼ਾਂਤੀ ਜਿਹੀ ਲੱਗੀ ਜਾਂਦੀ ਆ ਕਿ ਟਲ ਜੇ ਤਾਂ ਚੰਗਾ ਕੰਮ, ਪਰ ਚਾਰ ਕੁ ਕਣੀਆਂ ਪੈ ਕੇ ਕੰਮ ਖੜਾ ਦਿੰਦਾ ਇਹਦਾ। ਕਣਕ ਤਾਂ ਦੇਖੋ ਲਗਭਗ ਸਾਰੀ ਵੱਢੀ ਗਈ ਆ, ਪਰ ਤੂੜੀ ਦਾ ਕੰਮ ਇੰਨੇ ਕੁ ਨਾਲ ਹੀ ਖੜ ਜਾਂਦਾ। ਤੇ ਪੰਛੀਆਂ ਨੂੰ ਚੜਿਆ ਹੋਇਆ ਚਾਅ ਤੇ ਪੈਂਦਾ ਹੋਇਆ ਗਾਹ। ਤੇ subscribe ਜ਼ਰੂਰ ਕਰ ਲਿਓ ਜੇ ਤੁਸੀਂ channel ਤੇ ਗਏ ਆ ਨਵੇਂ ਆਏ ਹੋ ਤਾਂ ਵੀਰ ਬਣ ਕੇ subscribe ਲਾਜ਼ਮੀ ਕਰ ਲਓ। ਦੇਖ ਕੇ ਮੁੜ ਜਾਂਦੇ ਯਾਰ ਬਾਈ, ਤੁਸੀਂ subscribe ਨਹੀਂ ਕਰਦੇ। ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਖੈਰ ਕੰਮਕਾਰ ਅੱਜ ਦਾ ਕੀ ਆ ਵੇਖਦੇ ਆ। ਤੇ ਇਹਨਾਂ ਨੇ ਮਨਪ੍ਰੀਤ ਹੋਰਾਂ ਨੇ ਜਾਣਾ ਸੀ ਪ੍ਰਾਹੁਣਾ ਸਾਹਿਬ ਕੋਲੇ, ਉੱਧਰ ਮਸ਼ੀਨ ਲੈ ਕੇ, ਉਹਨਾਂ ਦੇ ਪਾਣੀ ਦੀ ਵਾਰੀਆਂ ਨੇ, ਤੇ ਦੋ ਕੁ ਦਿਨ ਉੱਥੇ ਤੂੜੀ ਬਣਾ ਕੇ ਆਉਣੀ ਸੀਗੀ, ਤੇ ਫਿਰ ਆਪ ਦੀ ਤੂੜੀ ਹਜੇ ਆਪਣੀ ਲੌਂਕੀ ਜਾਂਦੀ ਆ। ਤੇ ਬਾਕੀ ਵੇਖਦੇ ਆ, ਸ਼ਾਇਦ ਉੱਥੇ ਹੀ ਜਾਵਾਂ ਜਾਂ ਹੋਰ ਕੋਈ ਕੰਮ ਹੋਊਗਾ। ਤੇ ਉਹ ਦਿਨ ਚਾਰ ਆਪਣੀ ਦਿਨ ਦੇ ਨਾਲ ਨਾਲ ਲਾਟਰੀ ਨਿਕਲਦੀ ਰਹਿੰਦੀ ਆ ਪਿੰਡਾਂ ਵਾਲਿਆਂ ਦੇ ਕੀ ਕੀ ਕੰਮ ਕਰ ਕਿਹੋ ਜਿਹਾ ਹੋਊਗਾ। ਤੇ ਇੱਕ ਗੇੜਾ ਆਈ ਅੰਦਰ ਮਰਵਾਈਏ ਤਾਂ ਚੋਬਰ ਥੋੜੇ ਜਿਹੇ ਆਏ ਆ ਮੌਸਮ ਖਰਾਬ ਹੋਣ ਕਰਕੇ ਤੇ ਹੋਏ ਪਏ ਆ ਲਟੋ ਪੀਂਗ। ਤੇ ਅੰਦਰ ਇੱਥੇ ਵੀਡੀਓ ਬਾਹਲੀ ਮੈਂ ਤਾਂ ਨਹੀਂ ਬਣਾਉਂਦਾ ਹੁੰਦਾ ਕਿ ਬਈ ਫਿਰ ਕਾਪੀਰਾਈਟਾਂ ਦੇ ਕਲੇਮਾਂ ਦੇ ਜੇ ਉਹ ਸੌ ਚੱਕਰ ਹੁੰਦੇ ਹੈਗੇ ਆ। ਇੱਥੇ ਡਾਕਟਰ ਸਾਹਿਬ, ਉਹ ਫਿਰ ਮੇਰਾ ਫਾਇਦਾ ਕਾਹਦਾ ਵੀਡੀਓ ਬਣਾਉਣ ਦਾ?
ਕੋਈ ਬੰਦ ਨਾ ਕਰ, ਬੰਦ ਨਾ ਕਰ। ਵੀਡੀਓ ਨੂੰ ਤੂੰ ਰੋਕ ਕੇ ਬਣਾਈ, ਬਾਹਲਾ ਜ਼ੋਰ ਲੱਗੀ ਜਾਂਦਾ ਹੈਗਾ। ਹੈਪੀ, ਜ਼ੋਰ ਲਾ ਕੇ ਦੱਸ ਮਾੜਾ।
ਇੱਥੇ ਚੱਲ,
ਆਈ ਓਏ,
ਉਹ ਕਹਿੰਦਾ ਤੈਨੂੰ ਨਾ ਮਗਰ ਪੈ ਜੂਗਾ ਕੋਈ।
ਜ਼ੋਰ ਲਾ ਕੇ ਦੱਸ।
ਸ਼ਾਬਾਸ਼। ਬਸ ਇੰਨੀ ਕੀ ਗੱਲਬਾਤ ਹੁੰਦੀ ਆ। ਉਹੀ ਚੋਬਰ ਇੱਥੇ ਵੀ ਰੋਜ਼ ਸਕੂਲ ਕਾਲਜ ਵਾਲਾ ਟਾਈਮ ਹੀ ਗੱਲਬਾਤ ਹੁੰਦੀ ਆ ਉਹੀ ਜੀ। ਕੀ ਹਾਲ ਆ ਬਾਈ ਹੈਪੀ ਗੋਲੇ ਵਾਲੀਆ? ਚੋਬਰ ਆਉਂਦਾ ਬਠਿੰਡੇ ਜ਼ਿਲ੍ਹੇ ਚੋਂ, ਆਪਣਾ ਸਰਸਾ ਜ਼ਿਲ੍ਹਾ ਗਾ, ਤੇ ਆਹ ਚੋਬਰ ਵੀ ਸਰਸੇ ਜ਼ਿਲ੍ਹੇ ਦਾ, ਤੇ ਆਹ ਦੋਵੇਂ ਇਧਰੋਂ ਮਾਨਸਾ ਜ਼ਿਲ੍ਹੇ ਵਾਲੇ ਖੜੇ ਆ ਦੋ। ਤੇ ਇਸ ਟਾਈਮ ਤਿੰਨ ਜ਼ਿਲ੍ਹਿਆਂ ਦੇ ਚੋਬਰ gym ਲਾਈ ਜਾਂਦੇ ਹੈਗੇ ਆਪਣੀ gym ਦੇ ਅੰਦਰ। ਤੇ ਇਹੋ ਜੀ ਗੱਲਬਾਤ ਆ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਰਾਵੋ।
ਬਈ ਆਪਾਂ ਲੇਟ ਕਿਵੇਂ ਆਏ ਅੱਜ?
ਠੀਕ ਹੈ ਨਾ ਬਈ, ਆਪਾਂ ਟਾਈਮ ਤੇ ਆਏਗੇ।
ਹੈਗਾ
ਉਹ ਪੁੱਛ ਯਾਰ ਨੂੰ ਬਸ ਇਹ ਟੱਕਰ ਗਏ ਸੀ ਰਾਹ ਚ ਆਉਂਦੇ ਆਉਂਦੇ ਮੈਨੂੰ। ਤੇ ਬਾਕੀ ਆ ਬਾਈ ਆਪਦਾ ਕਰ ਲਿਓ ਚਾਲੂ ਆਹ ਪ੍ਰੋਗਰਾਮ ਹੈਂ। ਇਹ ਬਲੌਗ ਸਵੇਰੇ ਸੱਤ ਵਜੇ ਆਊਗਾ ਬਾਈ ਜੀ, ਜਿਹੜਾ ਅੱਜ ਬਣਦਾ ਉਹ ਕੱਲ ਨੂੰ ਤੜਕੇ ਸੱਤ ਵਜੇ। ਠੀਕ ਹੈ। ਹਾਂ
ਕੋਈ ਜਗ੍ਹਾ ਨਾ ਬੁਲਾਇਆ ਕਰ।
ਹਾਂ, ਲਾ ਲਓ ਲਾ ਲਓ। ਤੇ ਅੰਦਰ ਬਸ ਇੱਥੇ ਆਹੀ ਰੌਲੇ ਗੋਲੇ ਹੁੰਦੇ ਆ, ਤੇ ਤਾਂ ਕਰਕੇ ਵੀਡੀਓ ਮੈਂ ਥੋੜੀ ਜਿਹੀ ਘੱਟ ਬਣਾਉਣਾ ਹੁੰਨਾਗਾ। ਤੇ ਬਾਕੀ ਲੋਟ ਆ ਮਾਹੌਲ, ਚੜ੍ਹਦੀ ਕਲਾ ਚ ਸੂਰਜ ਆ, ਉਹ ਸਾਹਮਣੇ ਬੈਠਕ ਦੀਆਂ ਗਰਿੱਲਾਂ ਵਿੱਚ ਦੀ ਝਾਕਦਾ ਹੋਇਆ ਥੋੜਾ ਜਿਹਾ ਹੋਰ ਉੱਚਾ ਹੋ ਗਿਆ। ਤੇ ਵਿਊ ਬਾਕੀ ਬਈ ਬਹੁਤ ਹੀ ਸ਼ਾਨਦਾਰ ਬਣੀ ਜਾਂਦਾ। ਮੌਸਮ ਭਾਵੇਂ ਖਰਾਬ ਹੀ ਆ, ਪਰ ਜਿਹੜੀ ਚੀਜ਼ ਸੋਹਣੀ ਆ ਤੇ ਉਹਨੂੰ ਸੋਹਣਾ ਮੌਸਮ ਨੂੰ ਕਹਿ ਸਕਦੇ ਆਂਗੇ। ਤੇ ਬਾਕੀ ਤੁਸੀਂ ਦੱਸਿਓ ਬਈ ਕਿਵੇਂ ਲੱਗਿਆ ਸਵੇਰ ਦਾ ਵਿਊ ਇਹ। ਤੇ ਮੌਸਮ ਕੇਰਾ ਤਾਂ ਟਲਿਆ ਹੋਇਆ ਲੱਗਦਾ, ਥੋੜਾ ਜਿਹਾ ਆ ਲਿਸ਼ਕੀ ਜਾਂਦਾ ਇੱਥੇ, ਐ ਟੱਪ ਗਿਆ ਬਠਿੰਡੇ ਉੱਤੋਂ ਦੀ ਹੁੰਦਾ ਹੁੰਦਾ ਮਾਨਸਾ ਵਾਲੇ ਪਾਸੇ ਨੂੰ, ਮਾਨਸਾ ਬਠਿੰਡਾ। ਤੇ ਇਸ ਟਾਈਮ ਆਪਾਂ ਖੜੇ ਆ ਸਰਸੇ 'ਚ, ਤੇ ਇੱਧਰ ਵੀ ਬਠਿੰਡਾ, ਇੱਧਰ ਮਾਨਸਾ, ਤੇ ਚਾਰ ਚੁਫੇਰੇ ਬਸ ਤਿੰਨੇ ਜ਼ਿਲ੍ਹੇ ਇਕੱਠੇ ਹੋ ਜਾਂਦੇ ਆਪਣੇ ਪਿੰਡ ਆ ਕੇ। ਬਹੁਤ ਵਾਰੀ ਗੱਲ ਦੱਸੀ, ਇੱਕ ਹਦੂਦ ਆਪਣੇ ਖੇਤਾਂ ਕੋਲੇ ਬਣਿਆ, ਉਹ ਦਿਖਾ ਕੇ ਲਿਆਉਣਾ ਗਾ, ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਪੁਰਾਣਾ ਪੱਥਰ ਆ ਉਹ, ਜਿੱਥੇ ਤਿੰਨ ਜ਼ਿਲ੍ਹਿਆਂ ਦੀਆਂ ਵੱਟਾਂ ਇਕੱਠੀਆਂ ਹੁੰਦੀਆਂ ਨੇ, ਤਿੰਨ ਜ਼ਿਲ੍ਹੇ ਦੇ ਖੇਤ ਇਕੱਠੇ ਹੁੰਦੇ ਨੇਗੇ, ਤਿੰਨ ਤਿੰਨ ਖੁੰਝਾਂ ਜੁੜਦੀਆਂ ਨੇ। ਤੇ ਬਣਾ ਲਾਂਗੇ ਬਣ ਕੇ ਫੇਰ ਵਿਹਲੇ ਹੋ ਗਏ ਕਿਸੇ ਵੇਲੇ। ਤੇ ਸਾਲ ਪਹਿਲਾਂ ਉਹ ਵੀਡੀਓ ਬਣਾਈ ਸੀ, ਕਈ ਵਾਰੀ ਮੰਗ ਆਈ ਸੀ ਬਈ ਕਿ ਦੁਬਾਰੇ ਬਣਾ ਉਹ ਵੀਡੀਓ। ਤੇ ਫਿਲਹਾਲ ਮਿਹਰਬਾਨੀ ਬਈ, ਜੁੜੇ ਰਹੋ ਐਂਡ ਤੱਕ, ਨਾਲ ਨਾਲ ਦਿਖਾਉਂਦੇ ਅਗਲੀ ਗੱਲਬਾਤ ਸਾਰੀ ਦਿਨ ਦੀ। ਹਾਂ ਰੋਕ ਲਾ ਸੱਜਣਾ, ਪਿੰਡ ਆ ਗਿਆ। ਚਾਹ ਪਾਣੀ, ਰੋਟੀ ਟੁੱਕ, ਦੁੱਧ ਦਹੀਂ ਲੱਸੀ, ਸਾਰਾ ਕੁਝ ਖਾਣਾ ਪੀਣਾ, ਠੀਕ ਹੈ।
ਘਰੇ ਜਾ ਕੇ
ਮੌਸਮ ਦਾ ਹਾਲ ਕੁਛ ਇਹੋ ਜਿਹਾ, ਸਵੇਰੇ ਸਵੇਰੇ ਕੇਰਾਂ ਕੇਰਾਂ ਸੂਰਜ ਨੇ ਦਿਖਾਈ ਦਿੱਤੀ ਸੀ, ਉਸ ਤੋਂ ਬਾਅਦ ਫੇਰ ਆ ਬੱਦਲ ਜਿਹੇ ਇੱਥੇ ਬਣ ਕੇ ਖੜ ਗਏ ਨੇਗੇ ਤੇ ਚੋਬਰ ਆਪਣੇ ਚਲੇ ਗਏ ਆ ਲੀਹਾਂ ਦੱਸਦੀਆਂ। ਸਤਿ ਸ੍ਰੀ ਅਕਾਲ ਪਾਪੇ, ਕਦੋਂ ਗਏ ਆ ਪਾਪਾ?
ਬਿੰਦ ਹੋਇਆ ਆਪਣੇ ਅਗਲੇ ਖੇਤਾਂ ਬੰਨੀ ਕਣੀਆਂ ਵੱਧਦਾ ਪਾਪਾ। ਹਾਂ, ਇੱਧਰ ਨੂੰ ਆਏ ਆਏ ਜੇ ਟੱਪ ਗਿਆ। ਹੈਲੋ, ਸਤਿ ਸ੍ਰੀ ਅਕਾਲ ਮਈ।
ਸਤਿ ਸ੍ਰੀ ਅਕਾਲ ਭਾਈ, ਸੋਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ ਤੇ ਲਾਇਕ, ਸ਼ੇਅਰ ਤੇ ਕਮੈਂਟ ਧੁਰ ਤੱਕ ਜ਼ਰੂਰ ਭੇਜਣਾ ਤੇ ਤੇ ਨਾਲੇ ਦੇਖਣਾ ਬਲੌਗ ਧੁਰ ਤੋਂ ਲੈ ਕੇ ਧੁਰ ਤੱਕ।
ਠੀਕ, ਧੰਨਵਾਦ ਜੀ ਤੁਹਾਡਾ ਵੀ।
ਧੰਨਵਾਦ ਤੁਹਾਡੇ ਸਾਰਿਆਂ ਦੇ ਜਿੰਨੇ channel ਤੇ ਜੁੜੇ ਹੋ ਤੁਸੀਂ ਭਾਈ।
ਮੱਖਣ ਖਾ ਲਓ ਗਾਇਸ।
ਮੱਖਣ ਖਾ ਲਓ ਲੈ ਆ ਸੇ ਮਿਲਦਾ ਜਈ ਆਉਂਦਾ ਗਾ ਢਿੱਲਾ।
ਯਾਰ ਬਰਫ ਪਾ ਲਿਆ ਕਰੋ।
ਬਰਫ ਤਾਂ ਆਪਾਂ ਪੀਂਦੇ ਨਹੀਂ ਹਜੇ।
ਹੂੰ
ਬਾਕੀ ਉਹ ਤਾਂ
आश्रम के प्रतिनिधियों के साथ मुलाकात करेंगे और गंगा आरती में भी शामिल होंगे।
प्रतिनिधियों के साथ मुलाकात करेंगे आज। ਕੰਮ ਕਰਤਾ ਇਹ ਆ। ਕੀ ਹਾਲ ਆ?
ਵਧੀਆ ਵਧੀਆ। ਕੀ ਬਣਾਈ ਜਾਣਾ?
ਫਰਮਾਓ।
ਫਰਮਾਓ ਤਾਂ ਕਰ ਲਾਂਗੇ ਕੁਛ ਨਾ ਕੁਛ।
ਫਰਮਾਨਾ ਫੱਤੇ ਜਾਨਾ ਮਸ਼ੀਨ ਕੋਲੇ, ਤੂੜੀ ਵਾਲੇ ਕੋਲੇ।
ਅਤੇ ਨਾ
ਉਹ ਕਹਿੰਦਾ ਸੀ ਆ ਜੀ ਯਾਰ, ਇਕੱਲੇ ਨੂੰ ਸਾਰਾ ਦਿਨ ਔਖਾ ਹੋ ਜਾਂਦਾ। ਲੱਗ ਗਿਆ ਮਾਈ ਰੋਟੀ? ਆ ਜਾ, ਪਹਿਲਾਂ ਪ੍ਰਸ਼ਾਦੇ ਛਕਦੇ ਆ।
ਪ੍ਰਸ਼ਾਦੇ ਦਾ ਮਤਲਬ ਰੱਬ ਹੀ ਛਕਾਊ ਹੋਣੀ।
ਰੱਬ ਦਾ ਕੰਮ ਖਰਾਬ ਕਰੀ ਜਾਂਦਾ, ਗਾਜੇ ਮਾਜੇ ਹੋਰ ਵਧੀ ਜਾਂਦੇ ਨਾ।
ਤੜਕੇ ਗਿਆ ਕਿ ਹੱਥ ਨਹੀਂ ਵਗੇ?
ਉਹ ਤਾਂ ਹੁਣੀ ਤੜਕੇ ਗਏ ਨੇਗੇ ਦਿਨ ਚੜੇ।
ਅੱਗੋਂ ਵੀ ਗਿਆ।
ਹਾਂ
ਦਿਨ ਚੜ ਗਿਆ ਵੱਡਾ ਸਾਰਾ।
ਹਾਂ, ਸਾਹਮਣੇ ਤਾਂ ਦੇਖੋ ਦਿਨ, ਬੱਦਲ ਵੀ ਉੱਡੇ ਹੀ ਚੜਿਆ ਪਿਆ ਜਿਹੜਾ ਦਿਨ ਹੈਗਾ। ਤੇ ਸਮਾਂ ਪੂਰਾ ਨੌ ਵਜੇ ਦਾ ਹੋਣ ਵਾਲਾ। ਤੇ ਆਪਣੇ ਮਨਪ੍ਰੀਤ ਹੋਰੇ ਉੱਥੇ ਗਏ ਸੀਗੇ ਫੱਤੇ, ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਇਹ। ਉੱਥੇ ਤੂੜੀ ਬਣਾਉਣ ਪ੍ਰਾਹੁਣਾ ਸਾਹਿਬ ਕੋਲੇ ਉਹਨਾਂ ਦੀ ਪਾਣੀ ਦੀਆਂ ਵਾਰੀਆਂ ਸੀ, ਪਹਿਲਾਂ ਦੱਸਿਆ ਸੀ। ਉੱਥੇ ਛਿੜਕਾ ਛੰਬਾ ਵੱਧ ਹੋ ਗਿਆ, ਕਣੀਆਂ ਵੱਧ ਆ ਗਈਆਂ, ਉੱਥੇ ਕੰਮ ਚੱਲਣਾ ਨਹੀਂ। ਅੱਜ ਜੇ ਇੱਥੇ ਧੁੱਪ ਲੱਗ ਗਈ ਤਾਂ ਇੱਥੇ ਸ਼ਾਇਦ ਚੱਲ ਸਕਦਾ। ਤੇ ਛੱਤੂ ਆਇਆ ਸੀ, ਇਹ ਕਹਿੰਦਾ ਆਪਣੇ ਕਣਕ ਵਾਲੇ ਢੋਲ ਭਰਦੀ ਐ। ਮੈਂ ਕਿਹਾ ਵੇਖਦੇ ਆ ਚੱਲ ਤੇ ਮਾਹੌਲ ਚੱਲ। ਤੇ ਹੁਣ ਐਵੇਂ ਹੀ ਹੋਈ ਜਾਂਦਾ ਕੰਮ, ਧੁੱਪ ਛਾਂ ਜੀ, ਤੇ ਪਤਾ ਨਹੀਂ ਕੰਮ ਚੱਲੂਗਾ ਕਿ ਨਾ ਚੱਲੂਗਾ। ਖੈਰ ਆਪਣਾ ਕੰਮ ਢੋਲ ਭਰਨ ਵਾਲਾ ਚੱਲ ਜੂਗਾ, ਉੱਥੇ ਤਾਂ ਨਹੀਂ ਚੱਲਦਾ। ਜੇ ਇੱਥੇ ਸੋਹਣੀ ਧੁੱਪ ਲੱਗ ਜੇ ਫਿਰ ਇੱਥੇ ਵਾਪਸ ਆ ਜਾਣਗੇ। ਬਾਰਾਂ ਤੇਰਾਂ ਕਿਲੋਮੀਟਰ ਇੱਥੋਂ ਉਹ ਪਿੰਡ ਪੈਂਦਾ ਗਾ। ਤੇ ਨਹੀਂ ਫਿਰ ਹੁਣ ਵਾਪਸ ਖਿੱਚ ਦੇਣਗੇ ਗੱਡੀਆਂ ਉੱਥੋਂ। ਵੇਖਦੇ ਆ ਕੀ ਬਣਦਾ ਜੁੜਦਾ। ਕਾਹੇ ਲੈ ਚੱਲਾ ਓਏ ਸਿਰੇ ਗਾਲਾ ਪਤਾ ਨਹੀਂ ਭਈ। ਤੇ ਕਣੀਆਂ ਨੇ ਤੜਕੇ ਤੜਕੇ ਕੰਮ ਦੀ ਅੱਜ ਫੇਰ ਖਲਾਰ ਪਾਈ ਹੈਗੀ। ਤੇ ਛੱਤੂ ਤੇ ਮੈਂ ਸਪੈਸ਼ਲ ਖੇਤ ਵੇਖਣ ਆਏ ਸੀਗੇ ਟਾਂਗਰ ਕਿਵੇਂ ਆ ਕਣਕ ਦਾ। ਤੇ ਕਿਤੇ ਕਿ ਮਾੜੀ ਮਾੜੀ ਸਲਾਬ ਜੀ ਹੈਗੀ ਹਲਕੀ ਹਲਕੀ, ਪਰ ਆਸੇ ਪਾਸੇ ਮਸ਼ੀਨਾਂ ਸਾਰਿਆਂ ਨੇ ਚਲਾ ਲਈਆਂ ਤੇ ਆਪਣੇ ਨਾਲ ਜੋ ਉੱਪਰ ਉੱਥੋਂ ਵਾਪਸ ਸੱਦ ਲਿਆ। ਹਾਂ, ਫੱਤੇ ਮਾਲੋ ਕਿ ਉੱਥੇ ਕਣੀਆਂ, ਉਹ ਕਹਿੰਦਾ ਜ਼ਿਆਦੇ ਆ, ਮੀਂਹ ਬਾਰਿਸ਼ ਇੱਕਦਮ ਉਤਰਿਆ ਹੀ ਸੀ ਤੇ ਕੱਲ ਨੂੰ ਵੀ ਨਹੀਂ ਕੰਮ ਚੱਲਦਾ ਉੱਥੇ। ਕਹਿੰਦਾ ਫਿਰ ਬਈ ਇੱਥੇ ਵਾਪਸ ਆ ਜਾ, ਉਰੇ ਚੱਲ ਪਈਆਂ ਨੇ। ਤੇ ਖੈਰ ਘੰਟੇ ਨੂੰ ਜਦੋਂ ਨੂੰ ਆਉਣਗੇ ਇੱਥੇ ਵਾਪਸ, ਇੱਥੇ ਜੋੜਨਗੇ, ਉਦੋਂ ਤੱਕ ਧੁੱਪ ਹੋਰ ਬਥੇਰੀ ਲੱਗ ਜੂਗੀ। ਤੇ ਅੱਜ ਫਿਰ ਆਪਦੇ ਡਿਊਟੀ ਲਾਉਣੇ ਆ ਤੂੜੀ ਦੀ। ਕਿਉਂ ਬਈ, ਤੂੜੀ ਦਾ ਪਵਾ ਦੇਂਗਾ ਅੰਦਰ?
ਸਹੀ ਗੱਲ ਹੈ। ਹੋਰ ਹੁਣ
ਭੱਜ ਕੇ ਹੰਗਾਰਾ ਭਰਿਆ, ਇਹਨੂੰ ਪਤਾ ਵੀ ਆਪ ਨਹੀਂ ਪਾਉਣੀ ਗੀ, ਨਹੀਂ ਫਿਰ ਮੂੰਹ ਦੇਖਣ ਵਾਲਾ ਹੁੰਦਾ ਨਾ।
ਲੈ ਉਹ ਚੱਕ ਲਾਂਗੇ ਬੱਲੀਆਂ।
ਠੀਕ ਹੈ, ਚੰਗਾ ਚੱਲ ਆਏ ਚੱਲਦੇ ਆ ਵਾਪਸ ਹੁਣ।
ਦੁੱਖ ਕਰਨੋਂ ਹਟ ਜੂਗਾ।
ਤੁਰਦੇ ਤੁਰਦੇ ਭਾਈ ਜੱਗੇ ਕੋਲੇ ਖੜ ਗਏ, ਜੱਗਾ ਸੂਰਤੀਆ। ਕੀ ਹਾਲ ਆ ਭਾਈ ਸਾਹਿਬ?
ਇਹ ਆ ਸਾਡਾ ਭਾਈ ਗੁਰਸੇਵਕ ਆ,
ਵਧੀਆ ਸਿਹਤ, ਚੜ੍ਹਦੀ ਕਲਾ।
ਸਾਡਾ ਯਾਰ, ਤੇ ਸੱਤੂ ਨੂੰ ਵੀ ਦਿਖਾ ਦਿਆ ਕਰ ਯਾਰ ਵਿੱਚ ਹੈ।
ਛੱਤੂ ਤਾਂ ਆਪਣੇ ਨਾਲ ਹੀ ਹੈਗਾ। ਤੇ ਪਹਿਲਾਂ ਤਾਂ ਮੈਨੂੰ ਐਂ ਦੱਸ, ਗੱਡੀ ਚੱਲ ਪਈ, ਰੁੜਦੀ ਆ ਕਿ ਨਾ?
ਬਾਈ ਕਣੀਆਂ ਜ਼ਰੂਰ ਹੈਗੀਆਂ ਆਪਣੇ ਸਾਰੇ ਸਰਦੂਲਗੜ੍ਹ ਵੀ ਵਾਹਵਾ, ਆਪਣੇ ਪਿੰਡ ਵੀ, ਪਰ ਬੱਦਲ ਜਿਹਾ ਲੰਘ ਗਿਆ, ਕਿਰਪਾ ਹੋਊਗੀ, ਨਹੀਂ ਤਾਂ ਕੰਮ ਖੜ ਜਾਣਾ ਸੀ।
ਹਾਂ, ਵੇ ਸਾਡੇ ਵਾਲੇ ਗਏ ਆ ਫੱਤੇ ਮਾਲ ਹੋ ਗਏ ਤੇ ਉੱਥੇ ਕਣੀਆਂ ਵੱਧ ਆ, ਕੱਲ ਨੂੰ ਵੀ ਨਹੀਂ ਚੱਲਦਾ ਉਹ ਕਹਿੰਦਾ ਕੰਮ।
ਆਹ ਦੇਖ ਲੈ ਵਧੀਆ ਝੋਟਾ ਹੁਣ ਤਾਂ
ਤੇ ਆ ਉੱਥੋਂ ਵਾਪਸ ਸੱਦ ਲਿਆ ਤੇ ਆ ਆਪਣੀ ਆ ਗੱਡੀ ਚੈੱਕ ਕਰਨ ਇੱਥੇ ਖੜ ਕੇ ਬਾਈ। ਆ ਜੱਗੇ ਨੇ ਹੁਣੇ ਜੋੜੀ ਆ ਗੱਡੀ ਤੇ ਸਪੈਸ਼ਲ ਮੰਗਵਾ ਕੇ। ਰੂੜੀ ਵੀ ਵੱਧ ਆ ਮੀਂਹ।
ਰੋੜੀ ਕਣੀਆਂ ਹੈਗੀਆਂ, ਪਰ ਐ ਵੀ ਬੱਦਲ ਐ, ਇਹ ਖਬਰਾਂ ਕਿੱਥੇ ਵਰ ਜੇ ਕਿੱਥੇ ਛੱਡ ਜੇ ਨਾ, ਕੁਦਰਤ ਹੈ।
ਹਾਂ ਤੇ ਹਾਂ, ਨਾ ਨਾ ਅਸੀਂ ਵੀ ਆਹੀ ਚੈੱਕ ਕਰਨ ਆਏ ਸੀ ਬਈ ਕਿਵੇਂ ਚੱਲਦੀ ਆ ਮਸ਼ੀਨ।
ਆਹ ਦੇਖ ਲਓ, ਠੀਕ ਚੱਲਦੀ ਆ,
ਲੋਟ ਆ,
ਅੱਧਾ ਘੰਟਾ ਤਾਂ ਲੱਗੂਗਾ ਥੋੜਾ ਹੋਰ।
ਚੱਲ ਜੂ ਕੰਮ, ਉਹ ਘੰਟੇ ਨੂੰ ਆਉਣਗੇ ਹਲੇ ਉਹ ਵਾਪਸ। ਚੱਲ ਬਾਈ ਰੁੜਪੂ ਆ ਕਹਿੰਦੇ ਮੱਠਾ ਮੱਠਾ ਕੰਮ, ਹੁਣ ਉਹਨੇ ਘੰਟੇ ਨੂੰ ਹੋਰ ਧੁੱਪ ਲੱਗ ਜੂ। ਚੱਲ ਇੱਕ ਟਰਾਲੀ ਆਇਆ ਮਾੜੀ ਜਿਹੀ ਹੌਲੀ ਭਰ ਜੂ ਕਹਿੰਦੇ ਜੱਗੇ ਬਾਈ। ਖਾਸ ਖਬਰ ਇੱਕ ਨਜ਼ਰ
ਕੋਈ ਸੌਂਗ ਸੁਣਾਓ
ਕੀ ਸੁਣਾਈਏ?
ਸੌਂਗ ਤਾਂ ਇਹੀ ਜਿਹੇ ਮੌਕੇ ਤੈਨੂੰ ਪਤਾ।
ਬਾਈ।
ਹਾਂ, ਆਹ ਦਿਨਾਂ 'ਚ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹਨਾ, ਵੀ ਉਹ ਕਹਿੰਦੇ ਹੁੰਦੇ ਸਾਂਗ ਵੀ ਉਦੋਂ ਚੰਗੇ ਲੱਗਦੇ ਜਦੋਂ ਮਾਹੌਲ ਖੁਸ਼ੀ ਦਾ ਹੋਵੇ, ਹਨਾ।
ਹਾਂ
ਹੈ ਤਾਂ ਚਲੋ ਖੁਸ਼ੀ, ਪਰ ਹੁਣ ਕੰਮ ਦਾ ਮੌਸਮ ਹੈ।
ਹਾਂ, ਖੁਸ਼ੀ ਆ ਪਰ ਕੰਮ ਖੜੀ ਜਾਂਦਾ ਨਾ।
ਉਹ ਜਿਹੜੇ ਕੱਲ ਮਿਲਣ ਆ ਰਹੇ ਸੀ, ਉਹ ਚਮਕੀਲੇ ਦਾ ਭਾਈ ਸੀ।
ਹਾਂ,
ਨਹੀਂ ਉਹ ਵੀ ਘਾੜੂ ਆ, ਉਹ ਆਪਣਾ ਚਮਕੀਲੇ ਵਰਗਾ ਬਣਾਉਂਦਾ, ਚਮਕੀਲੇ ਹੀ ਗਾਇਆ ਉਹਨੇ ਤਾਂ ਮੇਰੇ ਗਾਣੇ।
ਗ੍ਰਾਮ ਪੰਚਾਇਤ ਸੂਰਤੀਆ ਆਪ ਜੀ ਨੂੰ ਜੀ ਆਇਆਂ ਨੂੰ ਆਖਦਾ ਸਾਡੇ ਬਲੌਗ ਦੇ ਵਿੱਚ। ਜੀ ਹਾਂ, ਤੂੰ ਵੀ ਕਰਦੇ ਸਵਾਗਤ।
ਸਵਾਗਤ ਆ ਵਧੀਆ।
ਆ ਕੰਟੇਨਰ ਜੀ ਵਾਲਾ ਕਹਿੰਦਾ ਮੇਰੇ ਪੈਸੇ ਦੇ ਦੋ, ਕੰਟੇਨਰ ਰੱਖ ਲਓ। ਉਹ ਕਿਵੇਂ ਕਪਾਇਨ ਵਾਲਿਆ
ਐਡਾ ਕੰਟੇਨਰ ਕੀ ਕਰਨਾ?
ਮੁੜਿਆ ਇਹ ਨੌਜਵਾਨ ਹੈ। ਕਿੰਨਾ ਕਮੀ ਆ ਉੱਥੇ?
ਉਹਨਾਂ ਦੇ ਖੇਤ ਦੀ ਵੱਧ ਆ,
ਕਿਉਂ ਉਹਨਾਂ ਨੇ ਕਿ ਸਪੈਸ਼ਲ ਸੱਦਿਆ ਸੀ ਰੱਬ?
ਉਹ ਪਿੰਡ ਵਾਲੇ ਪਾਸੇ ਹੈ ਨਹੀਂ।
ਅੱਛਾ ਕੀ ਕੱਲ ਨੂੰ ਵੀ ਨਹੀਂ ਚੱਲਦਾ, ਕੱਲ ਨੂੰ ਵੀ ਨਹੀਂ ਚੱਲਦਾ ਉੱਥੇ ਕੰਮ।
ਉਹਦਾ ਤਾਂ ਲਾ ਲਾਂਗੇ।
ਠੀਕ ਆ, ਗੱਗੂ ਆਉਂਦਾ ਮਗਰ ਆ ਗਿਆ। ਓਏ ਇੱਥੇ ਬੈਕ ਕਰਕੇ ਲਾਹਾਂਗੇ। ਉਹ ਤਾਂ ਗਿਆ ਲੱਗ ਗਿਆ ਕਿਹੜੇ ਬਣਾ ਤੂੜੀ ਬਣਾਉਣਾ। ਤੇ ਆ ਜਾਲ ਜਾ ਲਿਆਂਦੇ ਨੇ ਉੱਥੋਂ ਜਾ ਕੇ ਭਾਜੀ ਹੋਰਾਂ ਦਾ, ਤੇ ਇਹਦੇ ਨਾਲ ਤੂੜੀ ਧੱਕਾਂਗੇ। ਇੱਕ ਟਰੈਕਟਰ ਮੰਗ ਰੇ ਪਾਉਣਾ ਪਊਗਾ ਸਪੈਸ਼ਲ ਅੱਡਾ। ਚੱਲ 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 ਚੱਲ, ਬਸ ਰੋਕ ਲਾ, ਬਹੁਤਾ ਬਹੁਤਾ ਬਹੁਤਾ, ਬੰਦ ਕਰ ਲਾ। ਪੀਆ ਪੀਆ ਆ ਜਾ।
ਇਹ ਬਹੁਤ ਪੈਂਦੇ ਟਿਮਰੇ ਪਏ ਹਨਾ, ਟਿਮਰੇ ਹੈਗੇ ਸੀ ਨਾ ਜਰਾ।
ਤੇ ਬਰਗਾ ਦੇ ਨਾਲ ਦੋਨੇ ਹੀ ਰਹਿਣਗੇ ਹੈ।
ਦਿਹਾਈ ਕਾ ਕੋਈ ਨਹੀਂ ਪੈਸੇ ਲਏਗਾ ਹੁਣ ਤਾਂ ਲਾਵਾਂਗੇ।
ਆ ਜਾ ਥੱਲੇ ਚੱਕ। ਊ ਖਿੱਚ।
ਤਾਂ ਨਾ ਲੱਗ ਜੇ। ਉਹ ਖਿੱਚ ਲਾ, ਉੱਤੇ ਹੱਥ ਪਾ, ਚੱਕ ਰੱਖ ਮਾੜਾ ਜਿਹਾ, ਬਹਿ ਜਾ ਥੱਲੇ।
ਹਾਏ।
ਹੋਰ ਟਾਇਰ ਲਵਾਉਣੇ, ਹੌਲੀ ਖਿੱਚ ਲਾ। ਚੱਲ
ਮਗਰ ਝਾਕੜੇ ਵਾਲਾ ਔਖਾ ਹੋ।
ਚੱਲ
ਓਏ, ਇਹਨਾਂ ਨੂੰ ਮੈਂ ਦੂਜਾ ਕਿਹਾ ਸੀ, ਮਹਾਸ਼ਾ ਅੱਗੇ ਦਬਾ ਦੇ ਆਪਾਂ।
ਚੱਲ,
ਅਸਲ ਚੱਕ ਕੇ ਕਿਹੜਾ ਪਾ
ਖਾ ਉਧਰ ਖੁਰਾਂ ਕਰ ਲੈ ਯਾਰ, ਛੱਡ ਨਾ ਨਹੀਂ ਇੱਕੇ ਦਮ, ਛੱਡ ਦੇ ਛੱਡ ਦੇ, ਪਰੇ ਹੋ ਜਾ।
ਲਾਂਘਾ ਰੁਕੂਗਾ ਸਾਰਾ।
ਚੱਲ ਪਿਆ ਕੰਮ, ਖੈਰ ਸੁੱਖ ਰਾਜੀ ਬਾਜੀ। ਇੱਕ ਟਰਾਲੀ ਭਰ ਕੇ ਲੈ ਗਿਆ ਮਨਪ੍ਰੀਤ ਤੇ ਗੱਗੂ ਲਾਊਗਾ ਗੇੜੇ ਤੇ ਮਨਪ੍ਰੀਤ ਤੂੜੀ ਅੰਦਰ ਕਰੂਗਾ। ਉਹ ਜਿਹੜਾ ਉਹ ਸਿਸਟਮ ਜਾਂ ਉਹਦੇ ਨਾਲ ਟਰੈਕਟਰ ਦੇ ਮਗਰ ਪਾ ਕੇ ਹੋਰ ਟਰੈਕਟਰ ਦੇ ਤੇ ਦਾਸ ਖੁਦ ਆਪ ਤੂੜੀ ਬਣਾਉਣਗੇ। ਤੇ ਕੱਲ ਇੱਕ ਬਾਈ ਕਮੈਂਟ ਕਰੀ ਜਾਂਦਾ ਸੀਗਾ ਕੱਲ ਵਾਲੀ ਵੀਡੀਓ ਤੇ, ਜਾਣੀ ਕਹਿੰਦਾ ਬਾਈ ਕੈਮਰਾਮੈਨ ਤਾਂ ਦਸ ਕੁ ਮਿੰਟ ਹੀ ਚਲਾਉਂਦਾ ਮਸ਼ੀਨ। ਤੇ ਬਾਈ ਜੀ ਦਸ ਮਿੰਟ ਨਹੀਂ ਬਾਈ ਜੀ, ਬਾਰਾਂ ਤੇਰਾਂ ਟਰਾਲੀਆਂ ਭਰਦੇ ਆ ਦਸ ਖੁਦ ਆਪ, ਤੇ ਬਾਕੀ ਸ਼ਾਮ ਨੂੰ ਜਿੰਨਾ ਲੇਟ ਹੋ ਜੇ ਉਹ ਮਨਪ੍ਰੀਤ ਲਾਉਂਦਾ ਡਿਊਟੀ। ਤੇ ਆਹੀ ਕੰਮ ਕੀਤਾ ਬਾਈ ਹੁਣ ਤੱਕ ਤਾਂ, ਜਿੰਨਾ ਕੁ ਕੰਮ ਮਿਲਦਾ ਰੱਬ ਵੱਲੋਂ ਆਪਦਾ ਕਰੀ ਜਾਂਦੇ ਆ। ਖੈਰ ਸੁੱਖ ਰਾਜੀ ਬਾਜੀ, ਕੰਮ ਦੇਖ ਕੇ ਕਦੇ ਮੱਥੇ ਵੱਟ ਨਹੀਂ ਪਾਇਆ। ਹਾਂ ਹਾਂ ਲਿਆ, ਕੱਢ ਲਾ। ਚੱਲ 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 ਚੱਲ। ਸਮਾਂ ਇੱਕ ਵੱਜ ਕੇ ਤੇਤੀ ਮਿੰਟਾਂ ਦਾ ਹੋ ਗਿਆ। ਹਾਂ, ਤਿੰਨ ਟਰਾਲੀਆਂ ਭਰੀਆਂ ਨੇਗੀਆਂ। ਲੇਟ ਵਾਹਵਾ ਲੱਗੇ ਸੀਗੇ ਅਸੀਂ ਆ ਕੇ ਉਧਰੋਂ। ਅ ਕਿੰਨੇ ਵਜੇ? ਬਾਰਾਂ ਸਵਾ ਬਾਰਾਂ ਦਾ ਟਾਈਮ ਹੋਊਗਾ ਜਦੋਂ ਲੱਗੇ ਸੀ। ਅੱਧੇ ਘੰਟੇ 'ਚ ਟਰਾਲੀ ਭਰਦੀ ਹੈਗੀ। ਲਾਂਗਾ ਇੱਕਦਮ ਜਮਾ ਓਕੇ ਹੈਗਾ, ਦੂਜੇ 'ਚ ਵਧੀਆ ਸੋਹਣਾ ਤੁਰੀ ਜਾਂਦਾ। ਗੱਗੂ ਆ ਗੱਟੇ 'ਚ ਪਾਵਾਂਗੇ ਕਣਕ, ਇੱਥੇ ਲਾ ਲਾ। ਤੇ ਕੋਈ ਕੋਈ ਕਣੀ ਕਣਾਮਣ ਜੀ ਹੋਣ ਲੱਗ ਪਈ, ਹਲਕੀ ਹਲਕੀ ਕਣੀ ਆ, ਬੱਦਲ ਜਿਹਾ ਫਿਰਦਾ। ਨਹੀਂ ਤੂੰ ਉਰੇ ਆ, ਮੈਂ ਫੜ ਇਹਨੂੰ, ਮੈਂ ਪਵਾਈ ਦਿੰਦਾ ਹੁਣ, ਫਿਰ ਕੱਲਾ ਮੱਥਾ ਮਾਰੀ ਜਾਏਗਾ। ਤੇ ਆਹ ਬੱਦਲ ਥੋੜਾ ਜਿਹਾ ਮਿਹਰਬਾਨੀ ਕਰੇ ਤਾਂ ਕੰਮ ਸੋਹਣਾ ਚੱਲੀ ਜਾਊਗਾ ਫਿਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੱਗਦਾ ਕੰਮ ਖੜਾ ਕੇ ਹਟੂਆ ਰੱਬ, ਐ ਨਹੀਂ ਮੰਨਦਾ। ਕਣੀਆਂ ਤੇਜ਼ ਹੋ ਗਈਆਂ ਤੇ ਇਸ ਹਿਸਾਬ ਨਾਲ ਤਾਂ ਇੱਕ ਅੱਧਾ ਗੇੜਾ ਹੀ ਲੱਗੂਗਾ। ਛਕ ਲਈ ਤੂੰ ਪ੍ਰਸ਼ਾਦੇ? ਚਾਹ ਪੀ ਗਿਆ? ਅਹ ਤੂੰ ਚੱਲ ਵੜ, ਮੈਂ ਚੱਕ ਲਿਆਉਣਾ ਭਾਂਡੇ, ਮੈਂ ਤਾਂ ਘਰੇ ਜਾ ਕੇ ਖਾਊਂਗਾ।
ਮਨਪ੍ਰੀਤ ਆ ਗਿਆ ਘਰੋਂ ਆਪਣੇ ਵਾਲਾ, ਸਾਫ ਸਿਰ ਹੀ ਜਾਈ ਤੁਰਦਾ, ਮਗਰੋਂ ਡੈਕ ਪਹਿਲਾਂ ਛੱਡੂਗਾ। ਤੇ ਉਹ ਖੌਂਚੇ ਵਾਲਾ ਕੰਮ ਦਾ ਉੱਤੇ ਘਰੇ ਕਹਿੰਦਾ ਘੱਟ ਹੀ ਲੋਟ ਆਉਂਦਾ, ਬਾਹਲੀ ਤਾਹਾਂ ਨਹੀਂ ਚੜਾਉਂਦਾ ਉਹ ਤੂੜੀ। ਇੱਕ ਉਹ ਟਰੈਕਟਰ ਦੇ ਮਗਰਲੇ ਪਾਸੇ ਪੈਂਦਾ ਤਾਂ ਕਾਲੇ ਨੂੰ ਫੋਨ ਕਰਤਾ ਸੀਗਾ ਤੇ ਕਾਲਾ ਲਾਉਂਦਾ ਹੁਣ ਡਿਊਟੀ ਤੂੜੀ ਪਾਉਣ ਵਾਲੀ ਲੋਡਰ ਨਾਲ। ਠੰਡ ਨਾ ਕਦੇ ਪਾਲਾ ਖੇਸ ਨਾ ਦੇ ਦੇਗੇ ਤੈਨੂੰ ਤਾਂ। ਇੱਧਰ ਤਾਂ ਹਾਂ ਤੇ ਲੱਗਦੀ ਪਾਪਾ, ਚੱਲ ਅੱਗੇ ਤੁਰ ਕੇ। ਹਾਂ ਕੈਂਪਰ ਭਰਨਾ ਪਾਣੀ ਦਾ, ਕੈਂਪਰ ਲੈ ਕੇ ਜਾਈਂ ਪਾਣੀ ਵਾਲਾ। ਚੱਲ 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 ਚੱਲ। ਹਾਂ ਮੰਮੀ, ਹੈਂ ਖੇਤ ਮਨਪ੍ਰੀਤ ਨੂੰ ਪਿਆ ਦਿਆਂਗੇ, ਜਾਊਂਗਾ ਖੇਤ ਹੀ ਮੈਂ ਨੀਰਾ ਚਾਰਾ ਰਲਾ ਕੇ। ਤੇ ਆਹ ਸਿਸਟਮ ਜਿਹਾ ਬਈ ਉੱਥੋਂ ਲਿਆਂਦਾ ਸੀਗਾ ਪ੍ਰਾਹੁਣਾ ਸਾਹਿਬ ਤੋਂ ਚੱਕ ਕੇ, ਤੇ ਊਂ ਤਾਂ ਕੰਮ ਠੀਕ ਆ, ਉਹਨਾਂ ਦੇ ਖੁੱਲਾ ਡੁੱਲਾ ਮਾਹੌਲ ਆ, ਉਹਨਾਂ ਦੇ ਕੰਮ ਇਹ ਲੋਟ ਆ ਜਾਂਦਾ ਉੱਥੇ, ਪਰ ਬਾਹਲੀ ਤਾਹਾਂ ਨਹੀਂ ਚੜਾਉਂਦਾ ਤੂੜੀ। ਆਪਣੇ ਇੱਧਰ ਕਾਲੇ ਭਲਵਾਨ ਨੂੰ ਸੱਦ ਲਿਆ ਬਸ, ਉਹ ਦੋ ਟਰਾਲੀਆਂ ਉਹ ਕਰ ਗਏ ਸੀ ਅਗਾਂਹ ਮਨ ਇਹ ਦੋ ਤਿੰਨ ਮਨਪ੍ਰੀਤ ਧੱਕ ਗਿਆ ਸੀ ਦੋ ਟਰਾਲੀਆਂ ਤੇ ਲੋਟ ਆ ਕੰਮ। ਉੱਥੇ ਅੰਦਰ ਪਾ ਦਿੰਦੇ ਹੁੰਦੇ ਆ ਕਮਰੇ 'ਚ, ਹਾਂ ਤਿੰਨ ਚਾਰ ਕੁ ਟਰਾਲੀਆਂ। ਤੇ ਉੱਥੇ ਇਹ ਆ ਮਿੱਤਰ ਸੱਦੇ ਹੈਗੀ ਆਪਣੇ ਇਹ ਜਿਹੜੇ ਮਤਲਬ ਸਾਢੇ ਕੁ ਤਿੰਨ ਸੌ ਰੁਪਈਆ ਚੱਲਦਾ ਵਾ, ਦਸ ਵੀਹ ਰੁਪਈਏ ਉਰੇ ਪਰੇ ਕਰ ਲੈਂਦੇ ਨੇ ਤੂੜੀ ਪਵਾਈ ਦੇ। ਤੇ ਗੱਗੂ ਲਾਉਂਦਾ ਗੇੜੇ ਤੇ ਬਸ ਮੈਂ ਨੀਰਾ ਚਾਰਾ ਲਾ ਕੇ ਆਪਾਂ ਫੇਰ ਖੇਤ ਡਿਊਟੀ ਲਾਉਣੀ ਆ ਉਹੀ। ਤੇ ਬਾਕੀ ਇੱਥੇ ਪੈ ਜੂ ਹਜੇ ਤੂੜੀ, ਵਾਹਵਾ ਪਿਆ ਲੰਮਾ ਕੰਮ ਇੱਥੇ ਤੇ, ਚੱਲ ਟਰੈਕਟਰ ਨਾਲ ਲੋਟ ਆ ਜਾਂਦੀ ਹੈਗੀ। ਆ ਗਿਆ ਆ ਗਿਆ, ਦੋ ਮਿੰਟ ਰੁਕੋ। ਉਹ ਸਿਸਟਮ ਜਿਹਾ ਕੱਢ ਕੇ ਉਹ ਖੜਾਤਾ ਬਾਹਰ ਤੇ ਆਹ ਸੱਦ ਲਿਆ ਭਲਵਾਨ, ਕਹਿੰਦੇ ਆਪ। ਕੀ ਹਾਲ ਆ ਭਲਵਾਨ?
ਕੀ ਹਾਲ ਆ ਬਈ ਸਿਹਤ?
ਵਧੀਆ ਵਧੀਆ, ਚੜ੍ਹਦੀ ਕਲਾ।
ਹਾਂ, ਹੋਰ ਸੁਣਾ।
ਅੰਦਰ ਕਮਰਿਆਂ 'ਚ ਵੀ ਪਾ ਦੇਣਾ ਤੂੜੀ।
ਹਾਂ ਬਈ ਹਾਂ, ਇਹੀ ਕੰਮ ਹੈ ਆਪਣਾ, ਹੋਰ ਕੰਮ ਕੀ ਆ?
ਉਹ ਬੰਦੇ ਸੱਦ ਲਿਓ, ਅੰਦਰ ਪਾਵਾਂਗੇ ਯਾਰ ਥੋੜੀਆਂ ਟਰਾਲੀਆਂ। ਉਹ ਖਾਲੀ ਕਮਰਾ ਪਿਆ ਸੀ, ਖਾਲੀ ਪਿਆ ਸੀ ਕਮਰਾ, ਉਹ ਇਹਦੀ ਪਾਉਣੀਆਂ ਚਾਰ ਪੰਜ ਟਰਾਲੀਆਂ।
ਧੱਕੇ ਕਰਦੇ ਧੱਕੇ ਬਾਈ।
ਹੈਂ ਉੱਥੇ ਜਾਂਦੀ ਨੀ ਉਹ, ਇਹਦੇ 'ਚ ਕਿੱਥੇ ਪਾ ਦੇਗਾ, ਟਰਾਲੀਆਂ ਬਥੇਰੀਆਂ ਆਉਣਗੀਆਂ ਕੋਈ ਨਾ ਸੁੱਖ ਨਾਲ ਤੇਰੇ ਵਾਸਤੇ।
ਕਿਉਂ ਨਹੀਂ? ਜਹਾਜ਼ ਆ, ਜਹਾਜ਼।
ਐ
ਅੱਜ ਕੱਲ ਰੋਟੀ ਤੇ ਚਾਹ ਦੀ ਲੋੜ ਹੀ ਨਹੀਂ, ਰੀਲ ਖਾਂਦੇ ਆ ਲੱਪਾਂ ਦੀਆਂ ਲੱਪਾਂ ਆਪਣੀਆਂ ਨੂੰ। ਹੈ ਵੀਰ,
ਹਾਂ
ਆਹ ਦੇਖ ਮੂੰਹ ਖੁੱਲਾ ਰੱਖ ਕੇ ਨਾ ਤੂੜੀ ਦੀ ਰੀਲ ਖਾਂਦੇ ਆ ਲੱਪਾਂ ਦੀਆਂ ਲੱਪਾਂ।
ਕਿਲੋਆਂ ਦੇ ਕਿਲੋਆਂ ਖਾਏ ਨਾ ਰੋਜ਼।
ਅੱਜ ਕੱਲ ਚਾਹ ਰੋਟੀ ਦੀ ਲੋੜ ਨਹੀਂ ਵੇ, ਤੂੰ ਵੀ ਨਾਲ ਹੀ ਰਿਹਾ, ਬੰਦਾ ਦੂਰੋਂ ਆਇਆ ਸੀਗਾ।
ਚੱਲ ਚੱਲ, ਤੈਨੂੰ ਚਾਹ ਪਿਆਵਾਂਗੇ, ਚਾਹ ਬਣੀ ਜਾਂਦੀ ਆ।
ਹਾਂ ਬਾਈ, ਹੁਣ ਤਾਂ ਆਪਾਂ ਰੀਲ ਦੀ ਲੱਪ ਖਾ ਲੈਣੀ ਆ।
ਕਿੱਥੇ ਤੂੰ ਆ ਕੇ ਤਾਂ ਖੜਿਆ ਨਹੀਂ ਹਲੇ ਪਤੰਦਰਾ, ਪੀ ਕੇ ਦੋ ਕਿਲੋ ਚਾਹ।
ਚਮਕੀਲੇ ਵਾਲੀ ਗੱਲ ਹੋ ਗਈ ਲਾਲਾ ਛੱਤ ਨਾਲ।
ਲੋਟ ਆ ਬਸ, ਅੰਦਰ ਤਾਂ ਹਨੇਰਾ ਹੋ ਗਿਆ, ਹਨੇਰਾ ਹੋ ਗਿਆ।
ਹੈਂ, ਉਹ ਕੁੜੀ ਆ ਗਈ, ਗਾਣਾ ਹੋਰ ਨਿਕਲਿਆ।
ਚੱਲ ਕੋਈ ਨਾ। ਉਹ ਹੋਰ ਲਾਡੀ ਠੀਕ ਹੈ। ਮੰਡੀਰਾ ਚਾਰਾ ਪਾਉਣਾ ਬੰਦ ਕਰਕੇ ਅੰਦਰ ਆ ਜੀ।
ਅੱਛਾ।
ਹਾਂ ਬਸ ਸਾਰੀ ਸੰਨੀ ਮੈਂ ਰਲਾਈ, ਤੂੰ ਪੂਰਾ ਨਹੀਂ।
ਹੋਰ ਭਰਦੇ, ਹੋਰ ਭਰਦੇ।
ਉਹ ਤਾਂ ਭਰ ਦਿਆਂਗੇ ਸਾਰੀ ਸੰਨੀ ਮੈਂ ਰਲਾਈ, ਤੂੰ ਪੂਰਾ ਨਹੀਂ ਕੰਮ ਕਰਾਉਂਦਾ ਮੇਰੇ ਨਾਲ ਅੜੀ,
ਯਾ
ਪੂਰਾ ਵੀ ਨਹੀਂ ਕੰਮ ਕਰਾਉਂਦਾ ਤੂੰ ਮੇਰੇ ਨਾਲ। ਤੂੜੀ ਤਾੜੀ ਬਣਵਾ ਦੇ ਖੇਤ ਜਾ ਕੇ, ਟਰੈਕਟਰ ਤਾਂ ਚਲਾ ਲੇਗਾ ਗਿੱਲੇ ਹੱਥ ਹੈ, ਟਰੈਕਟਰ ਚਲਾ ਲੇਗਾ? ਠੀਕ ਹੈ। ਕਿੰਨਾ ਕੁ ਪੜ੍ਹ ਕੇ ਆਇਆ ਅੱਜ ਹੈ?
ਕਹਿੰਦੇ ਉਹਨਾਂ ਕੋਲੇ ਉਹੀ ਟਰੈਕਟਰ ਨੇ, ਆਪਣੇ ਕੋਲੇ ਚਾਰ ਹੋ ਗਏ ਹਨਾ।
ਤੇ ਆਪਣੇ ਕੋਲੇ ਐ ਬਾਪਾ ਕੀ ਹੈ ਚਾਹ?
ਆਹ ਲੈ ਭੁੱਲ ਜੀ ਚਾਹ ਕੋਕਲ।
ਇਹ ਇਹਨੂੰ ਮੈਂ ਕਿਹਾ ਉਹ ਤੂੜੀ ਵਾਲਿਆਂ ਨੂੰ
ਕੋਲ ਨਾ ਚਾਰ ਟਰੈਕਟਰ ਹੋ ਗਏ।
ਹਾਂ ਹੋ ਗਏ, ਹਾਂ ਇੱਕ ਵਾਰ ਕੇ ਖੜਾ ਹੈ ਨਾ।
ਨਵਾਂ ਲਿਆਂਦਾ, ਕਹਿੰਦਾ ਸੀ ਬਾਹਰ ਖੜਾ ਜਿਹੜਾ।
ਠੀਕ ਹੈ, ਲੋਟਰਾ ਦੇਖ ਲਿਆ, ਉਧਰ ਵੀ ਆਇਆ ਮੈਂ ਲੰਘ ਕੇ।
ਮੈਨੂੰ ਮੈਂ ਕਿਹਾ ਕਿੰਨੇ ਕੁ ਪੈਸੇ ਤੂੜੀ ਵਾਲੇ ਹੈ ਬਾਪਾ? ਤੂੜੀ ਵਾਲੇ ਨੂੰ ਮੈਂ ਕਿਹਾ ਆਪਾਂ ਪੈਸੇ ਦੇਵਾਂਗੇ ਉਹਨਾਂ ਨੂੰ ਵਿਚਾਰੇ ਤੂੜੀ ਪਾਉਂਦੇ ਜਿਹੜੇ ਅੰਦਰ। ਮੈਂ ਕਿੰਨੇ ਕੁ ਪੈਸੇ ਦੇਈਏ? ਕਹਿੰਦਾ ਝੋਲਾ ਭਰਦੀ ਉਹਨਾਂ ਦੇ ਚਾਚਾ ਪੈਸਿਆਂ ਨਾਲ।
ਆ ਟੰਗ ਦੇ,
ਇੱਧਰ ਦੀ ਆਊਗਾ, ਇੱਧਰ ਦੀ ਆਊਗਾ।
ਆ ਕੁੰਡੇ ਤੇ ਟੰਗ ਦੇ,
ਇੱਧਰ ਦੀ ਨਾ ਜਾ ਤੂੰ ਯਾਰ, ਟੰਗਦਾ ਆਏ ਉਰੇ ਮੁੜਿਆ, ਆਪਾਂ ਕੰਮ ਕਰਦੇ ਨਾਲੇ ਗੱਲਾਂ ਕਰਾਂਗੇ।
ਆ ਕੁੰਡੇ ਤੇ ਟੰਗ ਦੇ। ਆਹ ਨਾ।
ਆ ਜਾ। ਸ਼ਾਬਾਸ਼ ਸ਼ਾਬਾਸ਼। ਪੌਣੇ ਛੇ ਵਜੇ ਦਾ ਵੇਲਾ ਹੋ ਗਿਆ ਤੇ ਡਰਾਈਵਰੀ ਦੁਬਾਰੇ ਮਨਪ੍ਰੀਤ ਨੂੰ ਸਮਾਤੀ ਆ। ਤੇ ਫਿਲਹਾਲ ਦਸ ਚੱਲਦੇ ਆ ਘਰੇ, ਥੋੜੀ ਜੀ gym ਦੀ ਡਿਊਟੀ ਲਾਵਾਂਗੇ। ਤੇ ਉਹਦੇ ਕਹਿਣਾ ਉਹ ਜਾਨ ਵਾਲੇ ਪਾਸੇ ਫਸਾ ਰੱਖੀ ਆ, ਤੇ ਦੋ ਟਾਈਮ gym ਦੀ ਡਿਊਟੀ ਪੱਕੀ ਲਾਉਣੀ ਲਾਉਣੀ ਆ। ਤੇ ਹੁਣ ਕਈ ਦਿਨ ਹੋ ਗਏ ਸੀ ਲੇਟ ਹੋ ਜਾਂਦਾ ਸੀ, ਅੱਜ ਜ਼ਿਆਦਾ ਐ ਮਾੜਾ ਹੁਣ ਟਾਈਮ ਨਾਲ ਗੇੜਾ ਕੱਢਿਆਵਾਂਗੇ, ਨਾਲੇ ਦੁਬਾਰੇ ਫੇਰ ਕੰਮ ਚੱਲੂ। ਇੱਥੇ ਤੇਲ ਦੀ ਢੋਲੀ ਭਰ ਕੇ ਵਾਪਸ ਫੇਰ ਆਉਂਗਾ।
ਹਾਂ, ਤੇ ਲੋਟ ਆ, ਖੈਰ ਸੁੱਖ ਆ, ਪਰਮਾਤਮਾ ਦੀ ਮਿਹਰ ਆ, ਵਧੀਆ ਚੱਲੀ ਜਾਂਦਾ ਕੰਮ, ਸੋਹਣਾ ਨਿਬੜੀ ਜਾਂਦਾ। ਦੁਪਹਿਰੇ ਜੇ ਕਣੀਆਂ ਹੀ ਉਤਰ ਆਈਆਂ ਸੀਗੀਆਂ, ਖੈਰ ਹਟ ਗਈਆਂ ਸੀ, ਉਹਦੀ ਚਾਦਰ ਭਿਉਂ ਜਿਹਾ ਕੰਮ ਕਰਕੇ ਗਿਰਾਂ, ਫਿਰ ਧੁੱਪ ਨਿਕਲ ਆਈ ਦੁਬਾਰੇ। ਲਾਂਗਾ ਸੁੱਕਿਆ ਹੋਣ ਕਰਕੇ ਕੰਮ ਚੱਲੀ ਗਿਆ, ਤਾਂ ਗੋਲਿਆ ਨਹੀਂ ਆ ਮਸ਼ੀਨ ਨੇ, ਕੇਰਾਂ ਲੋਡ ਜਿਹਾ ਲੈਣ ਲੱਗੀ ਸੀਗੀ। ਤੇ ਬਾਕੀ ਹਾਂ ਆ ਸਾਰੀ ਪੱਤੀ 'ਚ ਹਾਂ ਕਣਕ ਵੱਢੀ ਨੂੰ ਸੱਤ ਅੱਠ ਦਿਨ ਹੋ ਗਏ, ਛੇ ਦਿਨ, ਪੰਜ ਚਾਰ ਦਿਨ ਤਾਂ ਹਰੇਕ ਦੀ ਹੋ ਗਏ, ਤੇ ਤਾਂ ਕਰਕੇ ਲਾਂਗਿਆਂ ਨੂੰ ਸੋਹਣੀ ਧੁੱਪ ਲੱਗੀ ਹੋਈ ਹੈਗੀ। ਤੇ ਉਹ ਗੱਲ ਵੱਖਰੀ ਆ, ਧੁੱਪ ਘੱਟ ਨਿਕਲਦੀ ਰਹੀ ਥੋੜੀ, ਪਰ ਫਿਰ ਵੀ ਲਾਂਗੇ ਵਧੀਆ ਬਣੇ ਪਏ ਨੇ। ਤੇ ਕੰਮ ਤਾਂ ਆਪਣਾ ਹਜੇ ਰਾਤ ਤੱਕ ਜਿੰਨਾ ਦੇਰ ਚੱਲਿਆ ਹਾਂ ਚਲਾਵਾਂਗੇ, ਤੇ ਕੱਲ੍ਹ ਦਾ ਦਿਨ ਇੱਥੇ ਲਾ ਕੇ ਫੇਰ ਪਰਸੋਂ ਨੂੰ ਵਾਪਸ ਜਾਣਗੇ ਪ੍ਰਾਹੁਣਾ ਸਾਹਿਬ ਕੋਲੇ। ਤੇ ਅੱਜ ਤੜਕੇ ਉੱਥੇ ਮੀਂਹ ਜ਼ਿਆਦਾ ਹੋਣ ਕਰਕੇ ਵਾਪਸ ਆ ਗਏ ਸੀਗੇ। ਤੇ ਬਾਕੀ ਇੱਧਰ ਆਪਣਾ ਹਾਂ ਸੁਪਰ ਨੇਪੀਅਰ ਬਾਜਰਾ ਤੇ ਹਰੌਲ ਮੱਥੇ ਲੱਗਣ ਲੱਗ ਗਈ। ਤੇ ਖੈਰ ਹੁਣ ਤਾਂ ਥੋੜੇ ਦਿਨਾਂ 'ਚ ਹੀ ਹੋ ਜਾਊਗਾ ਗੱਭਰੂ। ਤੇ ਖੇਤਾਂ ਦਾ ਸੋਹਣਾ ਨਜ਼ਾਰਾ, ਹਾਂ ਜੀ ਲੱਗਿਆ ਰਹਿੰਦਾ ਮੂਸੇ ਵਾਲੇ ਨੂੰ ਇਹੋ ਜਿਹੇ ਕੰਮ 'ਚ ਸਾਡਾ, ਤੇ ਇਹ ਕੰਮ ਆਪਾਂ ਖੈਰ ਸੁੱਖ ਨਾਲ ਰੂਹ ਤੋਂ ਕਰਦੇ ਰਵਾਂਗੇ। ਤੇ ਬਾਕੀ ਬਾਈ ਜਿਹੜਾ ਬਾਈ ਕਹਿੰਦਾ ਸੀ ਦਸ ਕੁ ਮਿੰਟ ਵੀਡੀਓ ਬਣਾ, ਮਤਲਬ ਮਸ਼ੀਨ ਚਲਾਉਣਾਗਾ, ਤੇ ਉਹ ਬਾਈ ਹੁਣ ਸਾਰਾ ਦਿਨ ਜੇ ਆਪਾਂ ਬਲੌਗ ਬਣਾਉਣ ਲੱਗ ਗਏ, ਕੈਮਰਾ ਚਲਾਉਣ ਲੱਗ ਗਏ ਨਾਲ ਨਾਲ, ਫਿਰ ਤਾਂ ਬਲੌਗ ਬਾਰਾਂ ਤੇਰਾਂ ਘੰਟੇ ਦਾ ਬਣਿਆ ਕਰੂਗਾ। ਤਾਂ ਬਸ ਕਿਸੇ ਵੇਲੇ ਬਣਾ ਲੈਂਦੇ ਜਦੋਂ ਰੂਹ ਜੀ ਕਰਦੀ ਆ। ਤੇ ਖੈਰ ਝੋਲਾ ਚੱਕ ਲਿਆ ਹਾਂ ਚਾਹ ਵਾਲਾ, ਤੇ ਚੱਲਦੇ ਆ। ਹੋਰ ਚੰਗੀ ਆ ਸਿਹਤ? ਹੋ ਗਿਆ ਵਿਹਲਾ ਜੱਟ ਹੈ। ਲਾ ਲਾ ਚੜ੍ਹਦਾ ਸੂਰਜ ਤੇ ਲਹਿੰਦਾ ਸੂਰਜ ਦੋਵਾਂ ਦਾ ਬਹੁਤ ਖੂਬਸੂਰਤ ਮਾਹੌਲ ਹੁੰਦਾ ਖੁੱਲੀ ਜਗ੍ਹਾ ਤੇ, ਮਤਲਬ ਖੇਤ ਹੋਣ ਭਾਵੇਂ ਉਹ ਪਹਾੜਾਂ ਵਾਲਾ ਨਜ਼ਾਰਾ ਹੋਵੇ, ਤੇ ਮਸਤ ਮਾਹੌਲ ਹੁੰਦਾ, ਜੀ ਕਰਦਾ ਟਿਕ ਟਿਕੀ ਲਾ ਕੇ ਦੇਖੀ ਜਾਈਏ। ਬੱਲੇ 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 ਬੱਲੇ, ਨੌ ਕੁ ਵਜੇ ਦਾ ਵੇਲਾ ਹੋ ਗਿਆ, ਘਰੇ ਰੋਟੀ ਟੁੱਕ ਫੜਨ ਆਇਆ ਸੀਗਾ, ਨਾਲੇ gym ਵਧਾਏ, ਆਪਦੀ ਡਿਊਟੀ ਲਾਏ, ਤੇ ਕਾਲੇ ਭਲਵਾਨ ਨੇ ਹਲੇ ਤੱਕ ਆਪਦੀ ਡਿਊਟੀ ਇੱਧਰ ਲਾ ਰੱਖੀ ਹੈਗੀ, ਤੇ ਪੂਰੇ ਐਨ ਜੱਦੋ ਜਹਿਦ ਤੇ ਬਾਹ ਲਾ ਰੱਖੀ ਹੈਗੀ।
ਤੇ ਅੰਦਰ ਕੰਮ ਕਰਦਾ ਗੋਰ ਹੋ ਜਾਂਦਾ ਫਿਰ ਥੋੜਾ ਜਿਹਾ ਤਾਂ ਹਾਂ ਛੱਤ ਨਾਲ ਲੱਗਣ ਦਾ ਡਰ ਰਹਿੰਦਾ ਇਹਦਾ ਸਿਸਟਮ ਦਾ। ਵਾਹ ਭਲਵਾਨ ਵਾਹ, ਜਮਾਂ ਲੋੜ ਆ, ਚੜ੍ਹਦੀ ਕਲਾ।
ਹੋਰ ਬਾਈ ਠੀਕ ਹੈ?
ਤੇ ਮੈਂ ਪ੍ਰਸ਼ਾਦੇ ਪਾਣੀ ਫੜਨ ਆਇਆ ਸੀਗਾ ਤੇ ਇੱਥੇ ਲਾਵਾਂਗੇ ਇਹ ਡਿਊਟੀ ਆਪਾਂ ਜਿੰਨਾ ਚਿਰ ਚੱਲੀ ਚੰਗਾ।
ਕੋਈ ਗੱਲ ਨਹੀਂ, ਸਾਰੇ ਮਿੱਤਰਾਂ ਦੀ ਹੈ।
ਤੇ ਮੈਂ ਚੱਲਿਆ ਪ੍ਰਸ਼ਾਦੇ ਲੈ ਕੇ ਖੇਤ ਤੇ ਮਿਲਦੇ ਆਂ ਆਪਾਂ ਬ੍ਰੇਕ ਤੋਂ ਬਾਅਦ।
ਚੰਗਾ, ਕੋਈ ਗੱਲ ਨਹੀਂ, ਸਾਰੇ ਮਿੱਤਰਾਂ ਦੀ ਇਹੀ ਕੰਮ ਤੇ ਆ ਫਿਰ।
ਠੀਕ ਹੈ ਮਿੱਤਰਾ, ਕਾਲਾ ਭਲਵਾਨ ਭਾਈ ਸਕੂਲ ਦਾ ਕੰਮ ਖੈਰ ਇਹ ਵੀ ਲੋਡਰ ਜੀ ਵਾਲਾ। ਜੈ। ਦੇਖੋ ਮਾਂ ਨੂੰ ਕਿੰਨਾ ਫਿਕਰ ਹੁੰਦਾ ਹੈਗਾ। ਦਸ ਵਜੇ ਦਾ ਸਮਾਂ ਹੋ ਗਿਆ ਤੇ ਮਗਰਲੀ ਟਰਾਲੀ ਭਰ ਕੇ ਹੁਣੇ ਹੁਣੇ ਟਰੈਕਟਰ ਤੋਰਿਆਗਾ। ਤੇ ਇਹ ਤੋਂ ਬਾਅਦ ਛੁੱਟੀ ਆ, ਆ ਲਾਂਗਾ ਸਲਾਬਾ ਹੋ ਗਿਆ ਤੇ ਲੋਡ ਲੈਣ ਲੱਗ ਗਈ ਗੱਡੀ। ਪਹਿਲਾ ਗੇਅਰ ਦੂਜਾ ਗੇਅਰ ਸ਼ਿਫਟ ਹੋ ਜਾਂਦਾ, ਕਿਤੇ ਪਹਿਲਾ ਲੱਗ ਜਾਂਦਾ, ਕਿਤੇ ਦੂਜਾ ਹੋ ਜਾਂਦਾ ਲੱਗ ਜਾਂਦਾ। ਤੇ ਬਸ ਇਹੀ ਸੋਚਿਆ ਸੀ ਕਿ ਜਦੋਂ ਤੱਕ ਕੰਮ ਚੱਲਿਆ ਹਾਂ ਚਲਾਵਾਂਗੇ। ਤੇ ਕਾਲੇ ਭਲਵਾਨ ਦੀ ਡਿਊਟੀ ਉੱਥੇ ਲਾ ਰੱਖੀ ਸੀਗੀ ਤੂੜੀ ਪਾਉਣ ਤੇ। ਬਾਕੀ ਖੈਰ ਸੁੱਖ ਚਾਹੀਦੀ ਆ, ਰਾਜੀ ਬਾਜੀ ਚੜ੍ਹਦੀ ਕਲਾ। ਕਿਵੇਂ ਚੋਬਰਾ
ਠੀਕ ਆ, ਵਧੀਆ।
ਹੋ ਗਈ ਝਾੜਾ ਜੱਪੀ?
ਕੱਲ ਨੂੰ
ਹੈਂ
ਆ ਯਾਰ ਮੋੜ।
ਮੋੜਦਾ ਉਧਰਲੇ ਪਾਸੋਂ। ਤੇ ਬਾਕੀ ਠੀਕ ਆ ਬਈ, ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਹੈਲੋ, ਤੇ ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ subscribe ਕਰਦੇ ਰਹੋ ਤੇ ਹੋ ਸਕਿਆ ਤਾਂ ਹੋ ਸਕਿਆ ਤਾਂ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਵੀ ਲਾਜ਼ਮੀ ਕਰ ਦਿਓ। ਤੇ ਮਿਲਦੇ ਆਂ ਕੱਲ ਨੂੰ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।